ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕੇ ਮੰਡ ਵਿੱਚ ਅੱਜ ਕਾਂਗਰਸ ਦੇ ਸੀਨੀਅਰ ਆਗੂ ਅਤੇ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਵਿਚਕਾਰ ਤਿੱਖੀ ਨੋਕ-ਝੋਕ ਹੋਈ। ਇਸ ਮੌਕੇ ਰਾਣਾ ਇੰਦਰ ਪ੍ਰਤਾਪ ਸਿੰਘ ਤੋਂ ਹਾਰੇ ਨਵਤੇਜ ਚੀਮਾ ਵੀ ਹਾਜ਼ਰ ਸਨ। ਜਦੋਂ ਇੱਕ ਜੌਂਗੇ ਵਿੱਚ ਪ੍ਰਤਾਪ ਸਿੰਘ ਬਾਜਵਾ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਜਾ ਰਹੇ ਸਨ ਤਾਂ ਰਾਣਾ ਇੰਦਰ ਪ੍ਰਤਾਪ ਸਿੰਘ ਇੱਕ ਇੰਟਰਵਿਊ ਦੇ ਰਹੇ ਸਨ, ਜਿਨ੍ਹਾਂ ਨੇ ਪ੍ਰਤਾਪ ਸਿੰਘ ਬਾਜਵਾ ਪ੍ਰਤੀ ਬੇਧਿਆਨੀ ਵਰਤੀ। ਇਸੇ ਦੌਰਾਨ ਜਦੋਂ ਪ੍ਰਤਾਪ ਸਿੰਘ ਬਾਜਵਾ ਦੀ ਗੱਡੀ ਰੁਕੀ ਤਾਂ ਉਹਨਾਂ ਕਿਹਾ ਕਿ ਕਾਕਾ, ਚੰਗਾ ਨਹੀਂ ਲੱਗਦਾ, ਸਾਈਡ ਦੇ ਦਿਓ। ਇਸ ਤਕਰਾਰਬਾਜ਼ੀ ਨੂੰ ਕਾਂਗਰਸ ਵਿਚਕਾਰ ਬਣੀ ਖਾਨਾ ਜੰਗੀ ਨਾਲ ਵੀ ਜੋੜ ਕੇ ਵੇਖਿਆ ਜਾ ਸਕਦਾ ਹੈ। ਸਾਰਾ ਮਾਮਲਾ ਤਸਵੀਰਾਂ ਖੁਦ ਬਿਆਨ ਕਰਨਗੀਆਂ। ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਖੁਦ ਗਏ।
ਇਹਨਾਂ ਦੇ ਵੱਲੋਂ ਇਹ ਮਸ਼ੀਨ ਜਿਹੜੀ ਹੈ ਲਿਆਂਦੀ ਗਈ ਹੈ। ਇਸ ਮਸ਼ੀਨ ਦੇ ਰਾਹੀਂ ਇਹਨਾਂ ਨੇ ਕਿਹਾ ਕਿ ਅਸੀਂ ਅਹ ਜਿਹੜਾ ਗੱਲਬਾਤ ਵੀ ਇਹ ਮਸ਼ੀਨਾਂ ਇੱਥੇ ਰਹਿਣਗੀਆਂ। ਮੈਂ ਤਾਂ ਸਾਈਡ ਤੇ, ਰਾਣਾ ਜੀ ਖੜੇ ਆ।
ਕੋਈ ਗੱਲ ਨਹੀਂ। ਗੱਡੀ ਰੋਕਣੀ
ਦੋ ਮਿੰਟ ਹੀ ਲਾ ਰਿਹਾ।
ਤੁਸੀਂ ਬੇਟਾ ਥੱਲੇ ਦੇਣਾ ਲੋਕਾਂ ਨੂੰ। ਮੈਨੂੰ ਇਹ ਦੱਸੋ, ਤੁਸੀਂ ਆਪਣੀ ਗੱਲ ਕਰੋ, ਅਸੀਂ ਆਪਣੀ
ਦੋ ਮਿੰਟ ਵੇਟ ਕਰੋ, ਤੁਸੀਂ ਕਿਹੜਾ ਅੱਗ ਬੁਝਾਉਣ ਜਾਣਾ ਗੱਡੀ?
ਚੰਗਾ ਲੱਗਦਾ?
ਤੁਸੀਂ ਉੱਤੇ ਚੜਾਈ ਆਉਂਦੇ ਹੋ।
ਯਾਰ, ਅਸੀਂ ਤੇ ਆਪਣਾ ਆਈ ਤੇ ਕਦੋਂ ਦੇ ਉੱਥੋਂ ਨਿਕਲੇ। ਤੁਸੀਂ ਥੋੜਾ ਸਾਈਡ ਤੇ ਆ। Doesn't look proper, doesn't look proper. This is not
ਪਰਿਵਾਰ ਆ ਤੁਸੀਂ, ਸਾਡਾ ਪਰਿਵਾਰ ਹੋ ਗਿਆ, ਚਾਰ ਵੀ ਦੇਣਗੇ ਤਾਂ ਕਿਹੜੀ ਗੱਲ ਹੈ?
ਬੇਟਾ, ਤੂੰ ਵੀ ਥੋੜਾ ਜਿਹਾ ਸਾਈਡ ਤੇ ਜਾ, ਚੰਗਾ ਨਹੀਂ ਚੰਗਾ ਨਹੀਂ ਆਪਸ ਦੇ ਵਿੱਚ ਆਓ ਜਿਹਾ।
ਦੇਖੋ ਬਾਜਵਾ ਸਾਹਿਬ, ਆ ਲਓ। ਇੱਥੇ ਆਇਆ ਨਾ। ਚਾਚਾ ਜੀ ਕਹਿ ਰਹੇ ਆ ਤੁਹਾਨੂੰ।
ਹਰ ਆਦਮੀ ਆਪਣੇ ਨਹੀਂ ਹੈ ਹੀ ਮੇਰੇ ਨੇ, ਕੋਈ ਬਗਾਨੀ ਗੱਲ ਥੋੜਾ।
ਆ ਜਾਓ, ਆ ਜਾਓ ਰਾਣਾ ਜੀ, ਆ ਜਾਓ। ਮੇਰੀ
ਇਹ ਰਾਣੇ ਦਾ ਕੰਮ ਜਿਹੜਾ ਸਾਰਾ ਕੁਝ ਬੇੜੀਆਂ ਤਾਂ ਹੀ ਦੇਤਾ ਨੇ।
ਬੇਟਾ, ਸੱਤ ਵਜੇ ਕੀ ਕਹਿੰਦੇ, ਸਾਈਡ ਤੇ।
ਮੈਂ ਤਾਂ ਤਿਆਰ ਹਾਂ ਜੀ, ਰਾਣਾ ਜੀ ਖੜੇ ਆ ਮੂਹਰੇ।
ਚੰਗਾ ਨਹੀਂ ਲੱਗਦਾ, it is not
ਮੈਂ ਮੈਂ ਤਾਂ ਬਾਜਵਾ ਸਾਹਿਬ, ਆ ਲਓ ਜੀ, ਮੈਂ ਤਾਂ ਸਾਈਡ ਤੇ, ਰਾਣਾ ਜੀ ਖੜੇ ਆ।
ਕੋਈ ਗੱਲ ਨਹੀਂ।
ਜਦੋਂ ਪੂਰਾ ਪੰਜਾਬ ਡੁੱਬਣ ਦੀ ਕਗਾਰ 'ਤੇ ਹੈ ਤਾਂ ਸਿਆਸੀ ਲੋਕਾਂ ਵਿਚਕਾਰ ਨੋਕ-ਝੋਕ ਵੈਸੇ ਵੀ ਚੰਗੀ ਨਹੀਂ ਲੱਗਦੀ। ਲੀਡਰਾਂ ਨੂੰ ਚਾਹੀਦਾ ਕਿ ਸਿਆਸੀ ਵਿਰੋਧ ਭੁਲਾ ਕੇ ਇਕਜੁੱਟ ਹੋਇਆ ਜਾਵੇ ਅਤੇ ਪੰਜਾਬ ਨੂੰ ਬਚਾਉਣ ਲਈ ਹਰ ਸੰਭਵ ਯਤਨ ਕੀਤਾ ਜਾਵੇ। ਸੁਲਤਾਨਪੁਰ ਲੋਧੀ ਤੋਂ ਨਿਰਮਲ ਸਿੰਘ ਹੈਪੀ ਦੀ ਰਿਪੋਰਟ, Rabta Punjab ਟੀਵੀ।
ਇੱਕ ਟਾਪੂ ਹੈ ਜਿੱਥੇ ਸੋਲਾਂ ਪਿੰਡ ਨੇ। ਅਸੀਂ ਆਪਣੀ ਸਾਰੀ ਟੀਮ ਦੇ ਨਾਲ, ਸਰ ਨਵਤੇਜ ਸਿੰਘ ਚੀਮਾ ਸਾਹਿਬ ਸਾਡੀ ਪਾਰਟੀ ਦੇ ਜਿਹੜੇ ਕੈਂਡੀਡੇਟ ਸਨ, ਵਿਕਰਮ ਚੌਧਰੀ ਜੀ MLA ਫਿਲੌਰ, ਸਾਹਿਬ ਬਲਵਿੰਦਰ ਸਿੰਘ ਸਾਡੇ MLA ਫਗਵਾੜਾ, ਸਾਡੇ ਜੂਨੀਅਰ ਹੈਨਰੀ ਸਾਹਿਬ, ਬਾਬਾ ਹੈਨਰੀ ਜੀ MLA ਜਲੰਧਰ, ਤੇ ਬਹੁਤ ਸਾਰੇ ਹੋਰ ਕਾਂਗਰਸ ਦੇ ਸਾਥੀ ਇੱਥੇ ਆਪਣੇ ਰਿਲੀਫ ਦੇ ਕੰਮ ਵਾਸਤੇ। ਸਾਰਿਆਂ ਨੂੰ ਪਹਿਲੇ ਜਿੰਨਾ ਨੁਕਸਾਨ ਹੋਇਆ ਇਹਨਾਂ ਪਿੰਡਾਂ ਦਾ, ਉਹਨੂੰ ਓਵਰਲੁੱਕ ਕਰਨ ਵਾਸਤੇ ਅਸੀਂ ਆਏ ਹਾਂ। ਇਹ ਸਪੈਸ਼ਲ ਕਿਸਮ ਦੀ ਇਹ ਵਾਹੀਕਲ ਹੈ ਜਿਹੜੀ ਪਾਣੀ ਵਿੱਚ ਵੀ ਜਾ ਸਕਦੀ ਹੈ। ਅਸੀਂ ਆਫਰ ਕੀਤੀ ਹੈ ਪਿੰਡਾਂ ਵਾਲਿਆਂ ਨੂੰ, ਕੋਈ ਬਿਮਾਰ ਨੂੰ ਜਿਹੜਾ ਕਈ ਦਿਨਾਂ ਦਾ ਪਿੰਡ ਚੋਂ ਨਿਕਲ ਨਹੀਂ ਸਕਿਆ, ਕੋਈ ਜ਼ਰੀਆ ਨਹੀਂ ਸੀ, ਉਹਨੂੰ ਟ੍ਰਾਂਸਫਰ ਕਰਨਾ ਕਿਸੇ ਸ਼ਹਿਰ ਦੇ ਵਿੱਚ, ਜਾਂ ਬੱਚਿਆਂ ਨੂੰ ਕਰਨਾ ਜਾਂ ਕੋਈ ਮਾਲ ਨੂੰ ਕਰਨਾ, ਉਹਦੇ ਵਾਸਤੇ ਅੱਜ ਸਪੈਸ਼ਲ ਅਸੀਂ ਇਸ ਵਾਹੀਕਲ ਤੇ ਰੋਡ ਸੰਗਰਾਵਾਂ ਪਿੰਡ ਸੰਗਰਾ ਸੰਗਰਾ ਪਿੰਡ 'ਚ ਅਸੀਂ ਜਾ ਰਹੇ ਹਾਂ। ਉੱਥੇ ਸਮੁੱਚੇ ਪਿੰਡ ਨੂੰ ਮਿਲਨੇ ਆ ਤੇ ਬਾਕੀ ਗੱਲ ਉੱਥੇ ਜਾ ਕੇ ਉਹਨਾਂ ਨਾਲ। What do we call this? Uh, what do we call this vehicle?